आप देख ਰਹੇ ਹੋ Daily Public Live।
Pathankot ਜ਼ਿਲ੍ਹੇ ਵਿੱਚ ਹੜ੍ਹਾਂ ਵਿੱਚ ਵੀ ਗੈਰ ਕਾਨੂੰਨੀ ਮਾਈਨਿੰਗ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਸੋਮਵਾਰ ਨੂੰ ਵੀ ਮਾਈਨਿੰਗ ਵਿਭਾਗ ਨੇ ਛਾਪਾ ਮਾਰ ਕੇ ਚੱਕੀ ਦਰਿਆ ਤੋਂ ਬੇਦੀ ਬਜਰੀ ਕੰਪਨੀ, ਵਾਰਡ ਨੰਬਰ 12, ਪਠਾਨਕੋਟ ਨੇੜੇ ਗੈਰ ਕਾਨੂੰਨੀ ਮਾਈਨਿੰਗ ਲਈ ਵਰਤੀਆਂ ਜਾਂਦੀਆਂ 6 ਟਰਾਲੀਆਂ ਜ਼ਬਤ ਕਰ ਲਈਆਂ। ਹਾਲਾਂਕਿ ਮਾਈਨਿੰਗ ਵਿਭਾਗ ਦੀ ਕਾਰਵਾਈ ਨੂੰ ਵੇਖਦਿਆਂ ਟਰੈਕਟਰ ਟਰਾਲੀ ਚਾਲਕ ਮੌਕੇ ਤੋਂ ਭੱਜ ਗਏ। ਮੌਕੇ ਤੇ ਪਹੁੰਚੇ ਮਾਈਨਿੰਗ ਵਿਭਾਗ ਦੇ ਐਸਡੀਓ ਵਿਪਨਦੀਪ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਚੱਕੀ ਖੱਡ ਵਿੱਚ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਅਤੇ ਦੇਖਿਆ ਕਿ ਡਰਾਈਵਰ ਜੇਸੀਬੀ ਰਾਹੀਂ ਚੱਕੀ ਖੱਡ ਵਿੱਚ ਰੇਤ ਅਤੇ ਬਜਰੀ ਨਾਲ ਟਰਾਲੀਆਂ ਭਰ ਰਹੇ ਸਨ। ਹਾਲਾਂਕਿ ਡਰਾਈਵਰ ਮੌਕੇ ਤੋਂ ਭੱਜ ਗਏ ਅਤੇ ਮਾਈਨਿੰਗ ਵਿਭਾਗ ਨੇ ਰੇਤ ਅਤੇ ਬਜਰੀ ਨਾਲ ਭਰੀਆਂ ਟਰਾਲੀਆਂ ਨੂੰ ਜ਼ਬਤ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਵਿਭਾਗ ਵੱਲੋਂ ਪੁਲਿਸ ਨੂੰ ਅਗਲੇਰੀ ਕਾਰਵਾਈ ਲਈ ਕਿਹਾ ਗਿਆ ਹੈ ਅਤੇ ਟਰੈਕਟਰ ਟਰਾਲੀ ਚਾਲਕਾਂ ਵਿਰੁੱਧ ਜੋ ਵੀ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ। ਤੁਹਾਨੂੰ ਦੱਸ ਦੇਈਏ ਕਿ ਚੱਕੀ ਦਰਿਆ ਵਿੱਚ ਕਈ ਸਾਲਾਂ ਤੋਂ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ ਅਤੇ ਇਸ ਕਾਰਨ ਬਰਸਾਤ ਦੇ ਮੌਸਮ ਵਿੱਚ ਚੱਕੀ ਦਰਿਆ ਦਾ ਕਟਾਅ ਬਹੁਤ ਤੇਜ਼ੀ ਨਾਲ ਹੁੰਦਾ ਹੈ।
ਇਹ ਚੱਕੀ ਦੇ ਵਿੱਚ ਆਪਾਂ ਆਏ ਸੀਗੇ, ਆਪਾਂ ਨੂੰ ਇਨਫੋਰਮ ਕੀਤਾ ਸੀ ਕਿਸੇ ਨੇ ਤੇ ਉਸ ਕਰਕੇ ਆ ਕੇ ਦੇਖਿਆ। ਹੁਣ ਬੰਦੇ ਤਾਂ ਭੱਜ ਗਏ ਹੋਏ ਨੇ ਤੇ ਟਰੈਕਟਰ ਟਰਾਲੀਆਂ ਹੈਗੀਆਂ ਨੇ ਤੇ ਆਪਾਂ ਪੁਲਿਸ ਨਾਲ ਲੈ ਕੇ ਆਏ ਆ ਤੇ ਇਹਨਾਂ ਨੂੰ ਫੜਾ ਦਾਂਗੇ ਆਪਾਂ ਗੱਡੀਆਂ ਸਾਰੀਆਂ।
ਸਰ, ਲਗਭਗ ਕਿੰਨੀਆਂ ਟਰਾਲੀਆਂ ਜਿਹੜੀਆਂ ਇਸ ਵੇਲੇ ਤੁਸੀਂ ਜ਼ਬਤ ਕੀਤੀਆਂ ਸਰ?
ਇਹ 6 ਹੈ ਇਸ ਵੇਲੇ।
6 ਟਰਾਲੀਆਂ ਜੀ?
ਹਾਂਜੀ।
ਤੇ ਸਰ, ਇਹਨਾਂ ਦੇ ਮਾਲਕਾਂ ਦਾ ਕੁਝ?
ਨਹੀਂ, ਹਲੇ ਕੋਈ ਵੀ ਹੈ ਨਹੀਂ, ਜਦੋਂ ਅਸੀਂ ਪਹੁੰਚੇ ਸਾਰੇ ਭੱਜ ਗਏ ਸੀ।
ਤੇ ਸਰ, ਇਹ ਕਿਹੜੇ ਡਿਵੀਜ਼ਨ 'ਚ ਇਸ ਵੇਲੇ ਜਮ੍ਹਾਂ ਕਰਵਾ ਰਹੇ ਹੋ ਸਰ?
ਇਹ ਆਪਣੀ ਡਿਵੀਜ਼ਨ ਨੰਬਰ 2।
ਠੀਕ।